ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੀ ਖਾਸ ਕਰਕੇ ਇੱਕੋ ਹੀ ਪ੍ਰੋਬਲਮ ਤੇ ਪਰੇਸ਼ਾਨੀ ਹੁੰਦੀ ਹੈ, ਜੋ ਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਇਹ ਪ੍ਰੋਬਲਮ ਤੇ ਪਰੇਸ਼ਾਨੀ ਨੂੰ ਦੂਰ ਕਰਨ ਦਾ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਤੇ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਵਿਦੇਸ਼ ਜਾਣਾ ਹੈ, ਵਿਦੇਸ਼ ਜਾਣਾ ਹੈ ਪਰ ਰੁਕਾਵਟਾਂ ਆ ਰਹੀਆਂ ਨੇ, ਰਸਤੇ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਖੜੀ ਹੋ ਰਹੀ ਹੈ, ਜਿਸ ਕਰਕੇ ਉਹ ਵਿਦੇਸ਼ ਜਾ ਨਹੀਂ ਪਾਉਂਦੇ। ਤੇ ਜੇਕਰ ਵਿਦੇਸ਼ ਚਲੇ ਜਾਂਦੇ ਆ ਤੇ ਉੱਥੇ ਉਹਨਾਂ ਨੂੰ ਕੰਮਕਾਰ ਨਹੀਂ ਮਿਲਦਾ, ਉੱਥੇ ਜਾ ਕੇ ਵੀ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੀ PR ਨਹੀਂ ਲੱਗ ਰਹੀ ਤੇ ਜਾਂ ਫਿਰ ਅਸੀਂ ਵਾਰ-ਵਾਰ ਵੀਜ਼ਾ ਆਪਣਾ ਅਪਲਾਈ ਕਰਦੇ ਹਾਂ ਤੇ ਸਾਡਾ ਵੀਜ਼ਾ ਹੈ ਜਿਹੜਾ ਉਹ ਰਿਜੈਕਟ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਸਾਰੀਆਂ ਮੁਸ਼ਕਲਾਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਇਹ ਇੱਕ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਘਰੇਲੂ ਉਪਾਅ ਹੈ। ਪਰ ਕਈ ਲੋਕ ਕੀ ਕਰਦੇ ਆ ਕਿ ਜਦੋਂ ਆਪਣਾ ਐਗਜ਼ਾਮ ਦਿੰਦੇ ਆ, ਉਹ ਐਗਜ਼ਾਮ ਹੀ ਨਹੀਂ ਕਲੀਅਰ ਕਰ ਪਾਉਂਦੇ, ਐਗਜ਼ਾਮ ਦੇ ਵਿੱਚ ਵਾਰ-ਵਾਰ ਉਹ ਫੇਲ ਹੋ ਜਾਂਦੇ ਨੇ ਤੇ ਕਈ ਲੋਕਾਂ ਦਾ ਵੀਜ਼ਾ ਰਿਜੈਕਟ ਹੋ ਜਾਂਦਾ ਹੈ ਤੇ ਕਈ ਲੋਕ ਵਿਦੇਸ਼ ਜਾ ਕੇ ਵੀ ਉੱਥੇ ਬਹੁਤ ਸਾਰੀਆਂ ਮੁਸ਼ਕਲਾਂ ਪ੍ਰੋਬਲਮ ਨੂੰ ਫੇਸ ਕਰਦੇ ਨੇ, PR ਨੂੰ ਲੈ ਕੇ, ਕੰਮ ਕਾਰ ਨੂੰ ਲੈ ਕੇ ਬਹੁਤ ਸਾਰੀਆਂ ਪ੍ਰੋਬਲਮ ਫੇਸ ਕਰਦੇ ਨੇ। ਇਹ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਇਸ ਉਪਾਅ ਨੂੰ ਕਰਨ ਦੇ ਨਾਲ ਹੱਲ ਹੋ ਜਾਵੇਗਾ। ਤੇ ਇਸ ਉਪਾਅ ਦੀ ਇੱਕ ਖਾਸ ਗੱਲ ਇਹ ਹੈ ਕਿ ਇਹ ਸਾਰੀਆਂ ਮੁਸ਼ਕਲਾਂ ਦਾ ਇੱਕੋ ਹੀ ਉਪਾਅ ਹੈ, ਤੁਹਾਨੂੰ ਅਲੱਗ-ਅਲੱਗ ਉਪਾਅ ਕਰਨ ਦੀ ਜ਼ਰੂਰਤ ਵੀ ਨਹੀਂ ਪਵੇਗੀ, ਸਿਰਫ ਇੱਕ ਹੀ ਉਪਾਅ ਦੇ ਨਾਲ ਤੁਸੀਂ ਆਪਣੀ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹੋ। ਕਿ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤੇ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਕੀ ਹੈ ਰਿਜ਼ਲਟ ਮਿਲੇਗਾ। ਜੇਕਰ ਇਸ ਉਪਾਅ ਨੂੰ ਤੁਸੀਂ ਅਜਮਾਉਣ ਦੇ ਲਈ ਕਰ ਰਹੇ ਹੋ ਤਾਂ ਇਹੀ ਕਹਿੰਦੇ ਆ ਕਿ ਇਸ ਉਪਾਅ ਨੂੰ ਬਿਲਕੁਲ ਵੀ ਨਾ ਕਰੋ, ਕਿਉਂਕਿ ਜੇਕਰ ਵਿਸ਼ਵਾਸ ਹੈ ਸਾਡੇ ਕੋਲ ਤਾਂ ਸਭ ਕੁਝ ਹੈ, ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਰਿਜ਼ਲਟ ਵੀ ਮਿਲੇਗਾ। ਤੇ ਜੇਕਰ ਤੁਹਾਡੇ ਕੋਲ ਵਿਸ਼ਵਾਸ ਨਹੀਂ ਨਾ ਹੈਗਾ, ਫਿਰ ਬਿਲਕੁਲ ਵੀ ਤੁਹਾਡੇ ਕੋਲ ਕੋਈ ਵੀ ਚੀਜ਼ ਨਹੀਂ ਹੈ। ਇਸੇ ਤਰ੍ਹਾਂ ਜਿਹੜੇ ਮਾਤਾ ਪਿਤਾ ਨੂੰ ਇਹ ਆ ਕਿ ਉਹਨਾਂ ਦਾ ਸੁਪਨਾ ਹੈ ਉਹਨਾਂ ਦਾ ਬੇਟਾ ਬਾਹਰ ਜਾਏ, ਉੱਥੇ ਵਧੀਆ ਕਾਮਯਾਬ ਹੋਵੇ, ਉਸ ਨੂੰ PR ਮਿਲ ਜਾਵੇ, ਕੰਮਕਾਰ ਮਿਲ ਜਾਵੇ, ਪਰ ਕਈ ਵਾਰ ਉਹਨਾਂ ਦਾ ਸੁਪਨਾ ਜਿਹੜਾ ਅਧੂਰਾ ਰਹਿ ਜਾਂਦਾ ਹੈ, ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਦਾ ਇਹ ਸੁਪਨਾ ਹੈ ਜਿਹੜਾ ਪੂਰਾ ਨਹੀਂ ਹੁੰਦਾ। ਇਸੇ ਤਰ੍ਹਾਂ ਜਦੋਂ ਕੋਈ ਨਾ ਕੋਈ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸ ਉਪਾਅ ਦਾ ਰਿਜ਼ਲਟ ਤੁਹਾਨੂੰ 100% ਮਿਲੇਗਾ ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਓਗੇ। ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਉਪਾਅ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਹੜੇ ਸਮੇਂ ਕਰਨਾ ਹੈ, ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਜਿਨ੍ਹਾਂ ਦੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨੀ ਆਉਂਦੀ ਹੈ ਨਾ ਕਿ ਉਹਨਾਂ ਦਾ ਬਾਹਰ ਜਾਣ ਦਾ ਸੁਪਨਾ ਨਹੀਂ ਪੂਰਾ ਹੋ ਰਿਹਾ ਤੇ ਬਹੁਤ ਸਾਰੀਆਂ ਪ੍ਰੋਬਲਮ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ, ਇਹ ਪਹਿਲਾ ਉਪਾਅ ਉਹਨਾਂ ਦੇ ਲਈ ਹੈ। ਉਪਾਅ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਗਲੋਬ ਖਰੀਦ ਕੇ ਲੈ ਕੇ ਆਉਣਾ ਹੈ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਉਹ ਇੱਕ ਗੋਲ ਸ਼ੇਪ ਦੇ ਵਿੱਚ ਬਣਿਆ ਹੁੰਦਾ ਹੈ ਤੇ ਜਿਹੜੇ ਵੀ ਬੱਚੇ ਨੇ ਬਾਹਰ ਜਾਣਾ ਹੈ, ਜਿਸ ਦਾ ਵੀ ਸੁਪਨਾ ਹੈ ਕਿ ਉਹ ਬਾਹਰ ਜਾ ਕੇ ਸਭ ਕੁਝ ਆਪਣੀ ਤਰੱਕੀ ਕਰੇ, ਆਪਣੇ ਮਾਤਾ-ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਹੈ, ਤੇ ਉਹ ਬੇਟਾ ਆਪਣੇ ਜਾਂ ਬੇਟੀ, ਕੋਈ ਵੀ ਲੜਕਾ ਲੜਕੀ ਹੈ ਜਿਨ੍ਹਾਂ ਨੇ ਬਾਹਰ ਜਾਣਾ ਹੈ, ਉਹ ਇਹ ਉਪਾਅ ਨੂੰ ਕਰਦੇ ਨੇ। ਤੇ ਜਿਹੜਾ ਗਲੋਬ ਖਰੀਦ ਕੇ ਲੈ ਕੇ ਆਉਣਗੇ, ਉਸ ਨੂੰ ਆਪਣੇ ਬੈੱਡਰੂਮ ਦੇ ਵਿੱਚ ਜਿਹੜਾ ਸਟੱਡੀ ਵਾਲਾ ਟੇਬਲ ਹੁੰਦਾ ਜਾਂ ਜਿੱਥੇ ਬੈਠ ਕੇ ਉਹ ਸਟੱਡੀ ਕਰਦੇ ਨੇ, ਉੱਥੇ ਲਿਆ ਕੇ ਤੁਸੀਂ ਰੱਖ ਦਿਓ। ਸਭ ਤੋਂ ਪਹਿਲਾ ਕੰਮ ਤੁਸੀਂ ਇਹੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਗਲੋਬ ਲੈ ਕੇ ਆਉਣਾ ਹੈ। ਸਭ ਤੋਂ ਪਹਿਲੀ ਚੀਜ਼ ਇਹੀ ਕਰਨੀ ਹੈ। ਤੇ ਦੂਸਰੇ ਨੰਬਰ ਤੇ ਤੁਸੀਂ ਕਰਨਾ ਹੈ, ਤੁਸੀਂ ਇਹ ਉਪਾਅ ਨੂੰ ਕਰਨ ਦੇ ਲਈ ਲੈਣੀ ਇੱਕ ਹਲਦੀ ਦੀ ਗੱਠ, ਤੇ ਉਸ ਹਲਦੀ ਦੀ ਗੱਠ ਨੂੰ ਜਿਹੜੇ ਵੀ ਲੜਕੇ ਲੜਕੀ ਨੇ ਵਿਦੇਸ਼ ਜਾਣਾ ਹੈ ਤੇ ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਨੇ, ਹਰ ਰੋਜ਼ ਕੀ ਕਰਨਾ, ਉਹਨਾਂ ਦੇ ਮਾਤਾ ਪਿਤਾ ਜਾਂ ਉਹ ਖੁਦ ਆਪ ਵੀ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦੇ ਥੱਲੇ ਹਰ ਰੋਜ਼ ਇੱਕ ਹਲਦੀ ਦੀ ਗੱਠ ਨੂੰ ਰੱਖ ਲੈਣਾ। ਇਸ ਦੇ ਨਾਲ ਕੀ ਹੋਵੇਗਾ ਉਹ ਤੁਹਾਨੂੰ ਦੱਸਦੇ ਆ। ਜਿਵੇਂ ਅਸੀਂ ਹਰ ਰੋਜ਼ ਉਪਾਅ ਦੀ ਵੀਡੀਓ ਦੇ ਵਿੱਚ ਦੱਸਦੇ ਹੀ ਹਾਂ ਕਿ ਜਿਹੜੀ ਹਲਦੀ ਦੀ ਐਨਰਜੀ ਹੈ ਤੇ ਉਹ ਜਿਹੜੇ ਵੀ ਲੜਕੇ ਲੜਕੀ ਨੇ ਬਾਹਰ ਜਾਣਾ ਹੈ ਤੇ ਬਾਹਰ ਜਾਣ ਦੇ ਵਿੱਚ ਉਹਨਾਂ ਨੂੰ ਜੋ ਵੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ, ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦੇ ਰਸਤੇ ਦੇ ਵਿੱਚ, ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੀ ਹੈ। ਕਹਿਣ ਦਾ ਭਾਵ ਕਿ ਜਿੰਨੀ ਵੀ ਉਹਨਾਂ ਦੇ ਆਲੇ ਦੁਆਲੇ ਨੈਗੇਟਿਵ ਐਨਰਜੀ ਹੁੰਦੀ ਹੈ, ਰਾਤ ਦੇ ਸਮੇਂ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਸੋਚ ਲੱਗੀ ਰਹਿੰਦੀ ਹੈ ਕਿ ਸਾਡੀ ਅੱਜ ਇਹ ਪ੍ਰੋਬਲਮ ਆ ਗਈ, ਇਹ ਪਤਾ ਨਹੀਂ ਕਿ ਮੈਂ ਵਿਦੇਸ਼ ਜਾ ਪਾਵਾਂਗਾ ਜਾਂ ਨਹੀਂ। ਤੇ ਉਹ ਸਾਰੀ ਜਿਹੜੀ ਨੈਗੇਟਿਵ ਐਨਰਜੀ ਹੈ ਨਾ, ਉਹਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੀ ਹੈ, ਨੈਗੇਟਿਵ ਐਨਰਜੀ ਨੂੰ ਦੂਰ ਕਰਦੀ ਹੈ। ਤੇ ਇਹ ਜਿਹੜੀ ਹਲਦੀ ਦੀ ਗੱਠ ਹੋਵੇਗੀ ਨਾ, ਉਸ ਨੂੰ ਤੁਸੀਂ ਸੰਭਾਲ ਕੇ ਰੱਖਣਾ ਤੇ ਰਾਤ ਨੂੰ ਉਸ ਤੁਸੀਂ ਰੱਖਣੀ ਸਿਰਹਾਣੇ ਦੇ ਨੀਚੇ, ਸਵੇਰੇ ਉੱਠ ਕੇ ਉੱਥੋਂ ਤੁਸੀਂ ਚੁੱਕ ਕੇ ਆਪਣੀ ਕਿਸੇ ਅਲਮਾਰੀ 'ਚ ਇੱਕ ਸਾਈਡ ਤੇ ਕਰਕੇ ਤੁਸੀਂ ਰੱਖ ਸਕਦੇ ਹੋ ਤੇ ਰਾਤ ਦੇ ਸਮੇਂ ਉਹੀ ਫਿਰ ਹਲਦੀ ਦੀ ਗੱਠ ਨੂੰ ਤੁਸੀਂ ਸਿਰਹਾਣੇ ਦੇ ਨੀਚੇ ਰੱਖ ਦੇਣਾ ਹੈ। ਇਹ ਨਹੀਂ ਹੈ ਕਿ ਹਰ ਰੋਜ਼ ਤੁਸੀਂ ਨਵੀਂ ਹਲਦੀ ਦੀ ਗੱਠ ਲੈਣੀ, ਉਸੇ ਹੀ ਹਲਦੀ ਦੀ ਗੱਠ ਨੂੰ ਤੁਸੀਂ ਰੱਖ ਸਕਦੇ ਹੋ।
ਤੇ ਇਸੇ ਤਰ੍ਹਾਂ ਤੁਸੀਂ ਓਨਾ ਸਮਾਂ ਇਹ ਸਿਰਹਾਣੇ ਦੇ ਥੱਲੇ ਹਰ ਰੋਜ਼ ਰਾਤ ਦੇ ਸਮੇਂ ਰੱਖ ਦੇਣੀ ਹੈ ਜਿੰਨਾ ਸਮਾਂ ਤੁਹਾਡੇ ਲੜਕੇ ਜਾਂ ਲੜਕੀ ਦਾ ਵਿਦੇਸ਼ ਦਾ ਕੋਈ ਵੀ ਕੰਮ ਕਾਰ ਨਹੀਂ ਬਣ ਰਿਹਾ, ਓਨਾ ਸਮਾਂ ਤੁਸੀਂ ਰੱਖਣੀ। ਜਦੋਂ ਤੁਹਾਡੇ ਬੱਚੇ ਦਾ ਵਿਦੇਸ਼ ਜਾਣ ਦਾ ਕੰਮ ਬਣ ਜਾਂਦਾ, ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ, ਉਸ ਸਮੇਂ ਵੀ ਤੁਸੀਂ ਹਲਦੀ ਦੀ ਇਸ ਗੱਠ ਨੂੰ ਸੁੱਟਣਾ ਨਹੀਂ ਹੈ। ਉਸ ਸਮੇਂ ਤੁਸੀਂ ਹਲਦੀ ਦੀ ਇਸ ਗੱਠ ਨੂੰ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ, ਛੋਟੇ ਜਿਹੇ ਕੱਪੜੇ ਦੇ ਵਿੱਚ, ਤੇ ਆਪਣੇ ਬੇਟੇ ਜਾਂ ਬੇਟੀ, ਲੜਕੇ ਜਾਂ ਲੜਕੀ ਜੋ ਵਿਦੇਸ਼ ਜਾ ਰਿਹਾ ਹੋਵੇਗਾ, ਉਹਨਾਂ ਦੇ ਨਾਲ ਹੀ ਤੁਸੀਂ ਬੈਗ ਦੇ ਵਿੱਚ ਪਾ ਕੇ ਭੇਜ ਦੇਣੀ। ਤੇ ਤੁਸੀਂ ਆਪਣੇ ਬੱਚੇ ਨੂੰ ਇਹ ਚੀਜ਼ ਕਹਿ ਕੇ ਭੇਜਣੀ ਹੈ ਕਿ ਇਹ ਹਲਦੀ ਦੀ ਗੱਠ ਨੂੰ ਜਿੱਥੇ ਵੀ ਜਾ ਕੇ ਉਹ ਰਹੇਗਾ, ਜਿਹੜਾ ਵੀ ਆਪਣਾ ਰੂਮ ਲਏਗਾ, ਜਿੱਥੇ ਆਪਣੇ ਕੱਪੜੇ ਵਗੈਰਾ ਰੱਖੇਗਾ, ਉਸ ਅਲਮਾਰੀ ਦੇ ਵਿੱਚ ਉਸ ਗੱਠ ਨੂੰ, ਉਹ ਹਲਦੀ ਦੀ ਗੱਠ ਨੂੰ ਸੰਭਾਲ ਕੇ ਰੱਖੇ, ਕਿਉਂਕਿ ਇਹ ਇੱਕ ਬਹੁਤ ਹੀ ਜ਼ਿਆਦਾ ਲੱਕੀ ਗੱਠ ਹੈ ਨਾ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਸੀ ਦੂਸਰਾ ਉਪਾਅ। ਤੇ ਗੱਲ ਕਰਦੇ ਹਾਂ ਹੁਣ ਤੀਸਰੇ ਉਪਾਅ ਦੀ। ਉਸ ਨੂੰ ਕਰਨ ਦੇ ਲਈ ਤੁਸੀਂ ਲੈਣਾ ਚੰਦਨ, ਤੇ ਜਿਹੜਾ ਚੰਦਨ ਲੈਣਾ ਹੈ ਉਹ ਤੁਸੀਂ ਚਿੱਟਾ ਚੰਦਨ ਲੈਣਾ ਹੈ। ਚੰਦਨ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਲਾਲ ਚੰਦਨ ਤੇ ਇੱਕ ਚਿੱਟਾ ਚੰਦਨ, ਪਰ ਤੁਸੀਂ ਚਿੱਟਾ ਚੰਦਨ ਹੀ ਲੈਣਾ। ਜੇਕਰ ਤੁਹਾਡੇ ਘਰ ਦੇ ਵਿੱਚ ਹੈਗਾ ਤੁਸੀਂ ਉਸੇ ਦਾ ਇਸਤੇਮਾਲ ਕਰ ਸਕਦੇ ਹੋ, ਤੇ ਜੇਕਰ ਨਹੀਂ ਹੈਗਾ ਤੁਸੀਂ ਬਾਜ਼ਾਰ ਚੋਂ ਖਰੀਦ ਕੇ ਲਿਆ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਕੀ ਕਰਨਾ ਹੈ ਕਿ ਜਿਹੜਾ ਚਿੱਟਾ ਚੰਦਨ ਹੈ ਉਸ ਨੂੰ ਤੁਸੀਂ ਘਸਾ ਲੈਣਾ, ਥੋੜ੍ਹਾ ਜਿਹਾ ਘਸਾ ਕੇ ਹੈ ਤੇ ਉਸ ਨੂੰ ਤੁਸੀਂ ਆਪਣੀ ਧੁੰਨੀ ਦੇ ਵਿੱਚ ਲਗਾਉਣਾ ਹੈ। ਤੇ ਇਸੇ ਤਰ੍ਹਾਂ ਇਸ ਨੂੰ ਤੁਸੀਂ ਰਾਤ ਦੇ ਸਮੇਂ ਹੀ ਲਗਾਉਣਾ ਹੈ ਜਦੋਂ ਤੁਸੀਂ ਸੌਣਾ ਹੈ। ਤੇ ਜੇਕਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਵੇਰ ਦੇ ਸਮੇਂ ਤੁਸੀਂ ਨਹਾ ਧੋ ਲੈਂਦੇ ਹੋ, ਆਪਣਾ ਪਾਠ ਪੂਜਾ ਕਰਦੇ ਹੋ, ਉਸ ਸਮੇਂ ਤੁਸੀਂ ਚਾਹੋ ਤਾਂ ਇਸ ਨੂੰ ਥੋੜ੍ਹਾ ਜਿਹਾ ਘਸਾ ਕੇ ਤੇ ਮੱਥੇ ਤੇ ਇੱਕ ਤਿਲਕ ਦੇ ਤੌਰ ਤੇ ਵੀ ਲਗਾ ਸਕਦੇ ਹੋ। ਪਰ ਜੇਕਰ ਕਈ ਲੋਕ ਇਸ ਤਰ੍ਹਾਂ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਹੁੰਦਾ ਹੈ ਕਿ ਜੇਕਰ ਅਸੀਂ ਮੱਥੇ ਤੇ ਲਗਾਵਾਂਗੇ ਸਾਨੂੰ ਪੁੱਛਣਗੇ ਲੋਕ ਕਿ ਇਹ ਤੁਸੀਂ ਕੀ ਲਗਾਇਆ, ਵੀ ਅਸੀਂ ਇਸ ਨੂੰ ਨਹੀਂ ਲਗਾ ਸਕਦੇ। ਲਗਾਉਣਾ ਵੀ ਚਾਹੁੰਦੇ ਆ ਪਰ ਮੱਥੇ ਤੇ ਨਹੀਂ ਲਗਾ ਸਕਦੇ। ਉਹਨਾਂ ਨੇ ਕੀ ਕਰਨਾ ਹੈ ਕਿ ਉਹ ਆਪਣੀ ਸ਼ਰਟ ਦੇ ਅੰਦਰ ਕਰਕੇ ਇਸ ਦਾ ਇੱਕ ਟਿੱਕੇ ਟਾਈਪ ਲਗਾ ਸਕਦੇ ਆ ਸਵੇਰ ਦੇ ਸਮੇਂ। ਇਹ ਚੰਦਨ ਦਾ ਇੱਕ ਛੋਟਾ ਜਿਹਾ ਤਿਲਕ ਲਗਾਉਣ ਦੇ ਨਾਲ, ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਵੀ ਤੁਹਾਡੇ ਗ੍ਰਹਿ ਦੋਸ਼ ਠੀਕ ਨਹੀਂ ਚੱਲ ਰਹੇਗੇ, ਇਹ ਚਿੱਟਾ ਚੰਦਨ ਜ਼ਰੂਰ ਲਗਾਉਣਾ। ਰਾਤ ਨੂੰ ਸੌਣ ਦੇ ਸਮੇਂ ਤੁਸੀਂ ਆਪਣੀ ਧੁੰਨੀ ਨਾਭੀ ਤੇ ਲਗਾਉਣਾ ਹੈ ਤੇ ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਜੇਕਰ ਮੱਥੇ ਤੇ ਤਿਲਕ ਲਗਾ ਸਕਦੇ ਹੋ ਉੱਥੇ, ਨਹੀਂ ਤਾਂ ਆਪਣੀ ਸ਼ਰਟ ਦੇ ਅੰਦਰ ਕਿਤੇ ਵੀ ਲਗਾ ਸਕਦੇ ਹੋ ਜਿੱਥੇ ਤੁਹਾਨੂੰ ਠੀਕ ਲੱਗੇ। ਇਹ ਉਪਾਅ ਤੁਸੀਂ ਓਨਾ ਸਮਾਂ ਤੱਕ ਕਰਦੇ ਰਹਿਣਾ ਜਿੰਨਾ ਸਮਾਂ ਤੱਕ ਤੁਹਾਡੇ ਵਿਦੇਸ਼ ਜਾਣ ਦਾ ਕੰਮ ਨਹੀਂ ਬਣਦਾ। ਤੁਹਾਡੇ ਵਿਦੇਸ਼ ਜਾਣ ਦੇ ਰਸਤੇ ਦੇ ਵਿੱਚ ਜਿਹੜੀਆਂ ਵੀ ਮੁਸ਼ਕਲ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਦੂਰ ਨਹੀਂ ਹੋ ਰਹੀਆਂ, ਓਨਾ ਸਮਾਂ ਤੱਕ ਤੁਸੀਂ ਇਸ ਉਪਾਅ ਨੂੰ ਕਰਦੇ ਰਹਿਣਾ। ਇਸ ਤਰ੍ਹਾਂ ਬਸ ਇੱਕ ਇਹ ਬਿੰਦੀ ਲਗਾਉਣੀ ਹੈ ਚੰਦਨ ਦੀ, ਤੁਸੀਂ ਘਸਾ ਕੇ ਜਿਹੜੀ ਲਿਆ ਚੰਦਨ ਉਸ ਨੂੰ ਘਸਾ ਕੇ ਤੁਸੀਂ ਬਿੰਦੀ ਲਗਾਉਣੀ, ਉਹ ਤੁਸੀਂ ਆਪਣੀ ਸ਼ਰਟ ਦੇ ਅੰਦਰ ਵੀ ਲਗਾ ਸਕਦੇ ਹੋ ਤੇ ਮੱਥੇ ਤੇ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੱਥੇ ਤੇ ਵੀ ਲਗਾ ਸਕਦੇ ਹੋ। ਇਹ ਤਿੰਨ ਉਪਾਅ ਸੀ ਤੇ ਜੇਕਰ ਤੁਸੀਂ ਇਹਨਾਂ ਤਿੰਨਾਂ ਉਪਾਵਾਂ ਦੇ ਵਿੱਚੋਂ ਵਿਸ਼ਵਾਸ ਦੇ ਨਾਲ ਤੁਸੀਂ ਜੇਕਰ ਇੱਕ ਵੀ ਉਪਾਅ ਕਰ ਲੈਂਦੇ ਹੋ ਨਾ, ਮੰਨ ਲਓ ਕਿ ਤੁਸੀਂ ਤਿੰਨ ਦੇ ਤਿੰਨ ਉਪਾਅ ਨਹੀਂ ਕਰ ਸਕਦੇ ਤੇ ਤੁਸੀਂ ਇੱਕ ਹੀ ਕਰਦੇ ਹੋ, ਤੇ ਜੇਕਰ ਇੱਕ ਵੀ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਨਾ, ਤੇ ਤਾਂ ਵੀ ਤੁਹਾਨੂੰ ਇਹਨਾਂ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਣ ਵਾਲਾ ਹੈ। ਤੇ ਜੇਕਰ ਤੁਹਾਡੇ ਕੋਲ ਸਮਾਂ ਹੁੰਦਾ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਤਿੰਨੇ ਹੀ ਉਪਾਅ ਕਰ ਸਕਦੇ ਹਾਂ, ਤਿੰਨੇ ਹੀ ਕਰਦੇ ਹੋ, ਤਾਂ ਫਿਰ ਤਾਂ ਤੁਹਾਨੂੰ ਸਮਝ ਲਓ ਕਿ ਜਿਵੇਂ ਸੋਨੇ ਤੇ ਸੁਹਾਗਾ ਹੈ, ਤੁਹਾਡਾ ਕੰਮ ਹੋਇਆ ਹੀ ਸਮਝੋ। ਤੇ ਇੱਕ ਵਾਰ ਇਹਨਾਂ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋ, ਤੁਸੀਂ ਕਰਕੇ ਦੇਖੋ ਕਿ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਹੈ ਜਿਹੜਾ ਉਹ ਪੂਰਾ ਹੋ ਜਾਵੇਗਾ। ਤੁਹਾਨੂੰ ਵਿਦੇਸ਼ ਗਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਪਰੇਸ਼ਾਨੀ ਨਹੀਂ ਆਵੇਗੀ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੇ ਮੁਸ਼ਕਲ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ ਜੇਕਰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਜਿਹੜੇ ਵੀ ਲੜਕੇ ਲੜਕੀ ਨੇ ਬਾਹਰ ਜਾਣਾ ਉਹ ਖੁਦ ਵੀ ਕਰ ਸਕਦਾ ਹੈ ਤੇ ਉਹਨਾਂ ਦੇ ਮਾਤਾ-ਪਿਤਾ ਵੀ ਉਹਨਾਂ ਤੇ ਕਰ ਸਕਦੇ ਨੇ ਇਸ ਉਪਾਅ ਨੂੰ। ਵੈਸੇ ਜੇ ਲੜਕਾ ਲੜਕੀ ਜਿਨ੍ਹਾਂ ਨੇ ਵਿਦੇਸ਼ ਜਾਣਾ ਉਹ ਆਪ ਖੁਦ ਇਸ ਉਪਾਅ ਨੂੰ ਕਰਨਗੇ ਤਾਂ ਉਹਨਾਂ ਨੂੰ ਰਿਜ਼ਲਟ ਜ਼ਿਆਦਾ ਵਧੀਆ ਮਿਲਣ ਵਾਲਾ ਹੈ। ਇਸ ਕਰਕੇ ਬਹੁਤ ਹੀ ਸਿੰਪਲ ਉਪਾਅ ਨੇ, ਤੁਸੀਂ ਖੁਦ ਵੀ ਕਰ ਸਕਦੇ ਹੋ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਰਿਜ਼ਲਟ ਵੀ ਤੁਹਾਨੂੰ ਜ਼ਰੂਰ ਮਿਲਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਤਿੰਨ ਛੋਟੇ-ਛੋਟੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੇ ਇਹ ਉਪਾਅ ਤੇ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।